ਸੂਹੀ ਮਹੱਲਾ ਚੌਥਾ। ਜਿਸ ਨੂੰ ਹਰ ਸੋ ਪ੍ਰਸੰਨ ਹੋਏ,
ਜਿਨ੍ਹਾਂ ਦੇ ਉੱਤੇ ਭਾਈ ਅਕਾਲ ਪੁਰਖ ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਪ੍ਰਸੰਨ ਹੋ ਜਾਵੇ,
ਸੋ ਹਰ ਗੁਣਾ ਰਵੈ,
ਉਹ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਉਚਾਰਦੇ ਹਨ।
ਸੋ ਭਗਤ ਸੋ ਪਰਵਾਨ।
ਉਹ ਹੀ ਭਗਤ ਹੈ ਪਰਮੇਸ਼ਰ ਦਾ, ਉਹ ਹੀ ਦਰਗਾਹ 'ਚ ਪ੍ਰਮਾਣਿਕ ਸਫਲਾ ਹੈ।
ਤਿਸ ਕੀ ਮਹਿਮਾ ਕਿਆ ਵਰਨੀਐ,
ਉਸ ਮਹਾਂਪੁਰਖ ਦੀ ਮਹਿਮਾ ਕਿਹੜੀ ਕਿਹੜੀ ਵਰਣਨ ਕਰੀਏ ਜਿਨ੍ਹਾਂ ਨੂੰ ਵਿਕਾਰ ਜਿੱਤ ਲਿਆ,
ਜਿਸ ਕੈ ਹਿਰਦੈ ਵਸਿਆ ਹਰ ਪੁਰਖ ਭਗਵਾਨ।
ਜਿਨ੍ਹਾਂ ਦੇ ਹਿਰਦੇ 'ਚ ਹਰੀ ਜੋ ਪੂਰਨ ਸਾਰਿਆਂ ਥਾਵਾਂ 'ਚ ਹੈ, ਭਗਵਾਨ ਖਟ ਭਗਾਂ ਸਪੰਨ ਹਿਰਦੇ 'ਚ ਵਸ ਗਿਆ ਹੈ।
ਗੋਬਿੰਦ ਗੁਣ ਗਾਈਐ ਜੀਉ,
ਹੇ ਪਿਆਰੇ ਜੀ, ਗੋਬਿੰਦ ਦੇ ਗੁਣ ਗਾਉਣਾ ਕਰੀਏ ਜੀ।
ਲਾਏ ਸਤਿਗੁਰੂ ਨਾਲ ਧਿਆਨ।
ਮਹਾਰਾਜ ਗੁਣ ਗਾਏ ਨਹੀਂ ਜਾਂਦੇ। ਮਹਾਰਾਜ ਕਹਿੰਦੇ ਸਤਿਗੁਰਾਂ ਦੇ ਨਾਲ ਚਿੱਤ ਦੀ ਬਿਰਤੀ ਦਾ ਧਿਆਨ ਜੋੜ ਕੇ ਵਾਹਿਗੁਰੂ ਦੇ ਗੁਣ ਗਾਉਣਾ ਕਰੀਏ। ਹੇ ਪਿਆਰੇ ਜੀ,
ਰਹਾਉ। ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ,
ਉਹ ਸਤਿਗੁਰੂ ਹੈ। ਅਗਲੀ ਤੁਕ ਸਾਰੀ ਪੜ੍ਹਦੇ ਹੋ।
ਜਿਸ ਤੇ ਪਾਈਐ ਪਰਮ ਨਿਧਾਨ।
ਉਹ ਸਤਿਗੁਰੂ ਨਾਨਕ ਦੇਵ ਜੀ ਗੁਰੂ ਹਨ, ਜਿਨ੍ਹਾਂ ਕਰਕੇ ਪਰਮ ਵੱਡਾ ਨਿਧਾਨ ਖਜ਼ਾਨਾ ਮੁਕਤੀ ਦਾ, ਕੇਵਲ ਮੁਕਤੀ ਦੇ ਖਜ਼ਾਨੇ ਨੂੰ ਪਾ ਲਈਦਾ ਹੈ। ਸਾ ਸਵਾ ਸੋ ਸਤਿਗੁਰੂ,
ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ,
ਉਹ ਸਿੱਖ ਦੀ ਸੇਵਾ ਕੀਤੀ ਸਤਿਗੁਰਾਂ ਦੀ, ਉਹ ਸਿੱਖ ਦੀ ਸਫਲੀ ਹੈ।
ਜਿਸ ਤੇ ਪਾਈਐ ਪਰਮ ਨਿਧਾਨ।
ਜਿਸ ਸੇਵਾ ਕਰਕੇ ਪਰਮ ਵੱਡਾ ਬ੍ਰਹਮ ਗਿਆਨ ਦਾ ਖਜ਼ਾਨਾ ਗੁਰਾਂ ਦੇ ਪਾਸੋਂ ਪਾ ਲਈਦਾ ਹੈ। ਉਹ ਗੁਰੂ ਸਤਿਗੁਰੂ ਹਨ ਜਿਨ੍ਹਾਂ ਤੋਂ ਮੁਕਤੀ ਰੂਪੀ ਖਜ਼ਾਨਾ ਪਾਈਦਾ। ਉਹ ਸੇਵਾ ਸਤਿਗੁਰਾਂ ਦੀ ਕੀਤੀ ਸਫਲੀ ਹੈ ਸਿੱਖ ਦੀ, ਜਿਸ ਕਰਕੇ ਪਰਮ ਦਾਨ ਬ੍ਰਹਮ ਗਿਆਨ ਨੂੰ ਪਾ ਲਈਦਾ ਹੈ।
ਜੋ ਦੂਜੈ ਭਾਏ ਸਾਕਤ ਕਾਮਨਾ ਅਰਥ ਦੁਰਗੰਧ ਸਰੇਵ ਦੇ।
ਜਿਹੜੇ ਭਾਈ ਦੁਆਇਤ ਭਾਜ ਲੱਗੇ ਹੋਏ ਸਾਗਤ ਪੁਰਖ ਕਾਮਨਾ ਦੁਨੀਆ ਦੀਆਂ ਪੂਰੀਆਂ ਕਰਨ ਵਾਸਤੇ ਦੁਰਗੰਧੀ ਵਾਲੀਆਂ ਚੀਜ਼ਾਂ ਨੂੰ, ਕਿ ਬੱਕਰਾ ਮਾਰ ਕੇ, ਕਿ ਕੁੱਕੜ ਮਾਰ ਕੇ, ਸ਼ਰਾਬ ਦੀਆਂ ਬੋਤਲਾਂ ਚੁਰਸਤੇ 'ਚ ਰੱਖੇ ਹੋਣੀਆਂ, ਭੂਤਾਂ ਪ੍ਰੇਤਾਂ ਦੀ ਉਪਾਸਨਾ ਕਰਦੇ ਹੈ। ਇਸ ਪ੍ਰਕਾਰ ਸਾਕਤ ਕਾਮਨਾ
ਜੋ ਦੂਜੈ ਭਾਏ ਸਾਕਤ ਕਾਮਨਾ ਅਰਥ ਦੁਰਗੰਧ ਸਰੇਵ ਦੇ,
ਜਿਹੜੇ ਦ્વੈਤ ਭਾਜ ਲੱਗੇ ਹੋਏ ਸਾਗਤ ਪੁਰਖ ਮਲ ਮਾਸ ਸ਼ਰਾਬ ਆਦਿਕਾਂ ਦਾ ਪੂਜਨ ਕਰਨ ਰੂਪ ਦੁਰਗੰਧੀ ਵਾਲੀਆਂ ਚੀਜ਼ਾਂ ਦਾ ਸੇਵਨ ਕਰਦੇ ਹੈ। ਜਿਵੇਂ ਜੈਨੀ ਆਪ ਦੀ ਮੈਲ ਦਾ ਹੀ ਚਾਹੀ ਉਹਨੂੰ ਭੱਖਣ ਕਰਦੇ ਹੈ।
ਸੋ ਨਿਹਫਲ ਸਭ
ਦੁਰਗੰਧੀ ਵਾਲੇ ਭਗ ਆਦਿਕਾਂ ਦੀ ਪਾਰਵਤੀ ਦੀ ਪੂਜਾ ਕਰਨੀ, ਸ਼ਿਵ ਦੇ ਲਿੰਗ ਦੀ ਪੂਜਾ ਕਰਨੀ, ਕਿਤੇ ਦੁਰਗੰਧੀ ਵਾਲੀਆਂ ਚੀਜ਼ਾਂ ਹਨ ਜੀਆਂ, ਦੁਰਗੰਧ ਵਿਸ਼ਿਆਂ ਨੂੰ ਪੈਦਾ ਕਰਨ ਵਾਲੀਆਂ ਚੀਜ਼ਾਂ ਦੀ ਸੇਵਨ ਕਰਦੇ ਹਨ।
ਸੋ ਨਿਹਫਲ ਸਭ ਸੋ ਨਿਹਫਲ ਸਭ ਅਗਿਆਨ।
ਉਹ ਸਾਰਿਆਂ ਦਾ ਕਰਮ ਕੀਤਾ ਸਭ ਨਿਸ਼ਫਲ ਹੈ। ਇਹ ਸਾਰੇ ਅਗਿਆਨ ਦੇ ਸਹਿਤ ਹਨ, ਅਗਿਆਨੀ ਹਨ।
ਜਿਸਨੂੰ ਪ੍ਰਤੀਤ ਹੋਵੈ ਤਿਸ ਕਾ ਗਾਵਿਆ ਥਾਇ ਪਵੈ,
ਜਿਹਨੂੰ ਭਾਈ ਮਹਾਰਾਜ ਉੱਤੇ ਭਰੋਸਾ ਹੁੰਦਾ ਹੈ, ਉਹਦਾ ਗਾਇਆ ਆ ਮਹਾਰਾਜ ਜੈਸੇ ਥਾਂ ਲੇਖੇ 'ਚ ਪੈ ਜਾਂਦਾ ਹੈ।
ਸੋ ਪਾਵੈ ਦਰਗਹਿ ਮਾਨ।
ਉਹ ਮਹਾਰਾਜ ਦਰਗਾਹ 'ਚ ਭਾਈ ਸਤਿਕਾਰ ਗੁਰਮੁਖ ਪਿਆਰਾ ਪਾਉਂਦਾ ਹੈ।
ਜੋ ਬਿਨ ਪ੍ਰਤੀਤੀ ਕਪਟੀ ਕੂੜੀ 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 ਅੱਖੀ ਮੀਚ ਦੇ,
ਜਿਨ੍ਹਾਂ ਨੂੰ ਭਰੋਸਾ ਨਹੀਂ ਗੁਰੂ ਸਾਹਿਬ ਤੇ ਆਇਆ ਭਾਈ, ਪ੍ਰਤੀਤ ਨਹੀਂ ਆਈ, ਕਪਟੀ ਛੜੀਏ ਆਦਮੀ ਕੂੜੀ ਝੂਠੀ ਮੁਹੱਬਤ ਕਰਕੇ ਕੂੜੀ ਝੂਠੀਆਂ ਹੀ ਅੱਖਾਂ ਮੀਚਦੇ ਹਨ।
ਉਨਕਾ ਉਤਰ ਜਾਏਗਾ ਝੂਠ ਗੁਮਾਨ।
ਉਹਨਾਂ ਦਾ ਜਿਹੜਾ ਝੂਠ ਪਦਾਰਥਾਂ ਵਿੱਚ ਚਿੱਤ ਹੈ ਤੇ ਜਿਹੜਾ ਹੰਕਾਰ ਹੈ, ਉਹਦੇ ਅਸੀਂ ਬੜੀ ਲਿਵ ਲਾਉਂਦੇ ਹਾਂ, ਬੜੀ ਸਮਾਧੀ ਲਾਉਂਦੇ ਹਾਂ, ਇਹ ਉੱਤਰ ਜਾਏਗਾ, ਝੱਟ ਹੀ ਨਾਸ ਹੋ ਜਾਏਗਾ।
ਜੇਤਾ ਜੀਉ ਪਿੰਡ ਸਭ ਤੇਰਾ,
ਹੇ ਪਰਮੇਸ਼ਰ, ਅਸੀਂ ਤਾਂ ਇਉਂ ਕਹਿੰਦੇ ਜਿੰਨਾ ਜੀਵਾਂ ਦਾ ਸਰੀਰ ਹੈ, ਕਾਰਨ ਸੂਖਮ ਸਥੂਲ, ਜੀਵਾਂ ਦੇ ਸਰੀਰ ਪਿੰਡ ਸਥੂਲ ਸਰੀਰ ਤੇ ਸੂਖਮ ਸਰੀਰ ਆਦਿਕ ਜਿਤਨਾ ਜੀਵਾਂ ਦਾ ਹੈ,
ਤੂੰ ਅੰਤਰਜਾਮੀ ਪੁਰਖ ਭਗਵਾਨ।
ਇਹ ਸਭ ਮਹਾਰਾਜ ਤੇਰਾ ਹੀ ਦਿੱਤਾ ਹੋਇਆ ਤੇ ਤੈਨੂੰ ਅਸੀਂ ਅਰਪਣ ਕਰਦੇ ਹਾਂ। ਹਾਂਜੀ,
ਤੂੰ ਅੰਤਰਜਾਮੀ ਪੁਰਖ ਭਗਵਾਨ।
ਤੂੰ ਮਹਾਰਾਜ ਅੰਦਰਲੀ ਜਾਣਨ ਵਾਲਾ ਪੂਰਨ ਹੈ, ਭਗਵਾਨ ਖਟ ਭਗਾਂ ਸੁਪੰਨ ਹੈ।
ਦਾਸਨ ਦਾਸ ਕਹੈ ਜਨ ਨਾਨਕ,
ਸਤਿਗੁਰੂ ਜੀ ਕਹਿੰਦੇ ਆਪਦੇ ਦਾਸਾਂ ਦੇ ਦਾਸ ਬਣ ਕੇ ਅਸੀਂ ਆਪਦੇ ਜਨ ਮਹਾਰਾਜ ਕਹਿੰਦੇ ਹਾਂ ਮਨਵਾਨ ਸਰੀਰ ਕਰਕੇ।
ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ।
ਅਸੀਂ ਮਹਾਰਾਜ ਆਪ ਦੀ ਵੱਲੋਂ ਕਿਸੇ ਨੂੰ ਲਾਗ ਡਾਟ ਦੇ ਨਾਲ, ਕਿਸੇ ਨੂੰ ਤਰਕ ਨਾਲ ਨਹੀਂ ਕਹਿੰਦੇ। ਇਹ ਤਾਂ ਜਿਸ ਪ੍ਰਕਾਰ ਦਾ ਮਹਾਰਾਜ ਸਾਡੇ ਪਾਸੋਂ ਵਿਖਿਆਨ ਕਰਾਉਣਾ, ਪ੍ਰਚਾਰ ਕਰਾਉਣਾ, ਉਹ ਜਿਹਾ ਅਸੀਂ ਕਥਨ ਕਰਦੇ ਹਾਂ।